ਛੱਤੀ ਕੋ ਕੱਪੜੇ ਟੰਗੇ ਪਏ ਨੇ।
ਆਜੋ ਦੀਦੀ।
ਆਏ ਵੇ ਰੱਬਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਿਨਾਂ ਦੱਸੇ।
ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਆਂਟੀ।
ਸਭ ਠੀਕ। ਓ ਓ ਅੱਜ ਤੇ ਵਿਮਲ ਵੀ ਆ ਗਈ ਹੈ।
ਹੋਰ ਆਂਟੀ, ਜਦੋਂ ਇਹਦਾ ਵਿਆਹ ਹੋਇਆ ਮੈਂ ਆਈ ਨਹੀਂ, ਮੈਂ ਸੋਚਿਆ ਅੱਜ ਇਹਦੇ ਪੇਕੇ ਵੀ ਵੇਖ ਆਵਾਂ ਕਿੱਦਾਂ ਦੇ ਆ।
ਹੈ ਪਾਗਲ, ਇਹਦੇ ਪੇਕੇ ਤੇ ਤੇਰੇ ਕੀ ਨੇ?
ਆ ਜਾਓ,
ਆਹੋ, ਮੇਰੇ ਵੀ।
ਮੇਰਾ ਬੱਚਾ ਠੀਕ ਠਾਕ ਹੈ?
ਹਾਂਜੀ।
ਆ ਜਾ, ਆ ਜਾਓ ਦੀਦੀ।
ਚਲੋ। ਹੋਰ ਸ਼ਮੀ, ਠੀਕ ਹੈ ਮੇਰਾ ਬੱਚਾ?
ਬਸ ਵਧੀਆ ਮੰਮੀ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਸਭ ਠੀਕ ਠਾਕ ਹੈ। ਤੇ ਬੈਗ ਬੂਗ ਅਮਨ ਕਿੱਥੇ?
ਉਹ ਮੰਮੀ, ਉਹਨਾਂ ਨੂੰ ਨਾ ਥੋੜਾ ਕੰਮ ਪੈ ਗਿਆ ਸੀ ਤੇ ਥੋੜੇ ਦਿਨਾਂ ਵਾਸਤੇ ਉਹ ਬਾਹਰ ਚੱਲੇ ਆ, ਇਸ ਕਰਕੇ ਫਿਰ ਮੈਂ ਰਹਿਣ ਆਈ ਆ ਥੋੜੇ ਦਿਨ।
ਤੇ ਤੇ ਸਮਾਨ ਅਮਨ ਦਾ ਨਹੀਂ? ਲਓ, ਤੇ ਕਹਿੰਦਾ ਬਸ ਮੈਂ ਰਹਿਣ ਵਾਸਤੇ ਹੁਣ ਆ ਜਾਣਾ, ਤੇ ਤੂੰ ਮੈਡਮ ਮੰਨਦੀ ਨਹੀਂ ਸੈ ਪਈ।
ਨਹੀਂ ਮੰਮੀ, ਉਹਨਾਂ ਨੇ ਨਹੀਂ ਆਉਣਾ ਹਲੇ, ਅਸੀਂ ਰਹਿਣਾ ਵਾ।
ਉਹ ਆਂਟੀ ਬਾਹਰ ਗਏ ਹੋਏ ਆ ਨਾ, ਤੇ ਕੋਈ ਨਹੀਂ, ਜਦੋਂ ਆਊਗਾ ਫਿਰ ਆ ਜਾਏਗਾ।
ਬਾਹਰ ਕਿੱਥੇ ਗਿਆ?
ਇੱਥੇ
ਮੈਂ ਤੇ ਉਹਨੂੰ ਸਵੇਰੇ ਵੇਖਿਆ।
ਨਹੀਂ, ਅੱਜ ਤੇ ਹੈਗੇ ਹੀ।
ਹਾਂ।
ਅੱਜ ਜਦੋਂ ਤੁਸੀਂ ਫੋਨ ਕੀਤਾ ਉਦੋਂ ਸਵੇਰੇ ਘਰੇ ਹੀ।
ਆਹੋ, ਉਹ ਤੇਰੇ ਆਂਟੀ ਨੇ ਨਾ ਗੁਆਂਢ ਜਿਹੜੇ ਰਹਿੰਦੇ ਨੇ, ਤੇ ਉਹਨਾਂ ਦੇ ਨਾਲ ਮੈਂ ਉਧਰ ਕੋਈ ਕੰਮ ਗਈ ਸੀ।
ਹਾਂਜੀ। ਹਾਂਜੀ।
ਤੇ ਮੈਂ ਵੇਖਿਆ ਕੋਲੋਂ ਲੰਘਿਆ ਤੇ ਇਹਨੇ ਨਹੀਂ ਸਮਝ ਵੇਖਿਆ ਤੇ ਮੈਂ ਵੇਖ ਲਿਆ।
ਉਹ ਨਹੀਂ ਨਹੀਂ ਆਂਟੀ, ਰਾਤ ਦੀ ਫਲਾਈਟ ਹੈ ਨਾ ਉਹਦੀ, ਤੇ ਉਹਨੇ ਰਾਤ ਨੂੰ ਜਾਣਾ ਸੀਗਾ।
ਅੱਛਾ, ਚਲੋ ਦੱਸਿਆ ਵੀ ਨਹੀਂ। ਅੱਛਾ, ਤੁਸੀਂ ਬੈਠੋ, ਮੈਂ ਤੁਹਾਡੇ ਸੇ ਪਾਣੀ ਪੂਣੀ ਲਿਆਵਾਂ ਪਹਿਲਾਂ ਤੇ।
ਹਾਂਜੀ ਮੰਮੀ। ਦੀਦੀ, ਬੜੇ ਧਿਆਨ ਨਾਲ ਗੱਲ ਕਰਨੀ ਪੈਣੀ ਹੈ। ਪਤਾ ਕੀ, ਜੇ ਮੰਮੀ ਨੂੰ ਮਾੜਾ ਜਿਹਾ ਵੀ ਸ਼ੱਕ ਹੋ ਜਾਇਆ ਹੋ ਗਿਆ ਨਾ, ਇਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਣਾ ਕਿ ਮੈਨੂੰ ਦੱਸ ਚੱਕਰ ਕੀ ਆ। ਮੈਂ ਇਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ ਦੀਦੀ, ਤੁਸੀਂ ਤਾਂ ਸਮਝਦੇ ਪਏ ਹੋ।
ਹਾਂ ਸ਼ੰਮੀ, ਪਰ ਆਪਾਂ ਕਦੋਂ ਤੱਕ ਲੁਕਾਵਾਂਗੇ ਇਹਨਾਂ ਤੋਂ? ਅਕਸਰ ਤੇ ਉਹ ਸਿਆਣੇ ਆ, ਉਹਨਾਂ ਨੂੰ ਪਤਾ ਲੱਗ ਜਾਣਾ ਦੋਵੇਂ ਕਿੱਦਾਂ ਆ ਗਈਆਂ।
ਦੂਜੀ ਗੱਲ ਇਹ ਆ ਦੀਦੀ, ਤੁਹਾਨੂੰ ਇਦਾਂ ਤੇ ਨਹੀਂ ਲੱਗਣ ਡਿਆ ਕਿ ਵੇਖੋ ਮੈਂ ਤੁਹਾਨੂੰ ਵੀ ਨਾਲ ਲੈ ਆਈ ਆ, ਤੁਸੀਂ ਵੀ ਘਰ ਛੱਡਤਾ ਵਾ, ਕਿਤੇ ਤੁਸੀਂ ਕੱਲ ਨੂੰ ਮੈਨੂੰ ਕੋਈ ਇਦਾਂ ਦੀ ਗੱਲ ਨਾ ਕਰਿਓ।
ਸ਼ੰਮੀ, ਤੂੰ ਪਾਗਲ ਹੋ ਗਈ ਆ? ਤੂੰ ਤੇ ਇੱਥੇ ਆਣ ਕੇ
ਪਾਣੀ ਪੀਓ ਪਹਿਲਾਂ ਤੇ, ਗਰਮੀ ਚ ਆਈਆਂ ਇਹ ਦੱਸ। ਹੋਰ ਸੁਣਾ, ਮੰਮੀ ਨੂੰ ਵੀ ਲੈਣਾ ਸਜੇ ਨਾਲ।
ਬਸ ਮੰਮੀ ਜੀ, ਸਾਰੇ ਆ ਜਾਂਦੇ, ਫਿਰ ਘਰ ਕਿੰਨੇ ਰਹਿਣਾ ਸੀਗਾ?
ਇਹੀ ਤੇ ਮਜ਼ਾ ਸਾਰੇ ਇਕੱਠੇ ਰਹਿਣ ਇਸ ਤੇ।
ਮੰਮੀ ਘਰੇ ਕੰਮ ਕਿੰਨੇ ਕਰਨਾ ਘਰ ਦਾ ਮੰਮੀ? ਤੁਹਾਨੂੰ ਪਤਾ ਹੁਣ ਮੰਮੀ ਸਾਂਭ ਲੈਣਗੇ, ਅਸੀਂ ਦੋਵੇਂ ਆ ਗਈਆਂ ਤਾਂ ਫਿਰ ਉਹਨਾਂ ਨੇ ਘਰ ਸਾਂਭਣਾ ਵਾ।
ਕਿੱਥੇ ਸਾਂਭਿਆ ਜਾਂਦਾ ਉਹਨਾਂ ਕੋਲ, ਉਮਰਾਂ ਹੋ ਗਈਆਂ ਨੇ ਹੁਣ। ਜਿਹੜਾ ਕੁੜੀਆਂ ਨੇ ਘਰ ਸਾਂਭ ਲੈਣਾ, ਵੱਡਿਆਂ ਕੋਲੋਂ ਕਿੱਥੇ ਘਰ ਸਾਂਭ ਜਾਂਦਾ ਪੁੱਤਰ?
ਆਪੇ ਸਾਂਭਣਗੇ ਹੁਣ ਥੋੜੇ ਦਿਨ ਕੇ, ਫਿਰ ਕੀ ਆ। ਮੰਮੀ, ਕਿੰਨਾ ਚਿਰ ਹੋ ਗਿਆ, ਮੈਂ ਕਿਹੜਾ ਇੱਥੇ ਰਹਿਣ ਆਈ ਆ? ਜਦੋਂ ਮੈਂ ਉਹਨਾਂ ਦੇ ਨਾਲ ਹੀ ਆਉਂਦੀ ਆ ਤੇ ਨਾਲ ਹੀ ਚੱਲ ਜੰਨੀ ਆ। ਤੇ ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਜਦੋਂ ਤੁਸੀਂ ਇੰਨੇ ਦਿਨਾਂ ਵਾਸਤੇ ਚੱਲੇ ਹੋ ਬਾਹਰ ਕੰਮ ਤੇ, ਮੈਂ ਫਿਰ ਮੈਂ ਵੀ ਉੱਥੇ ਰਹਿ ਆਉਂਦੀ ਆ, ਮੈਂ ਇੱਥੇ ਕੀ ਕਰਨਾ ਵਾ ਕਿ ਨਹੀਂ?
ਹੂੰ ਹੂੰ ਇਹ ਤੇ ਗੱਲ ਬੜੀ ਵਧੀਆ ਹੈ, ਪਰ ਮੰਮੀ ਨੇ ਕਹਿਣਾ ਅਮਨ ਚੱਲਿਆ ਤੇ ਨਾਲ ਹੀ ਪੇਕਿਆਂ ਨੂੰ ਤੁਰ ਪਈ।
ਨਹੀਂ ਕਹਿੰਦੇ ਮੰਮੀ, ਦੱਸੋ ਸੱਸਾਂ ਮਾਵਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਘਰ ਸਾਂਭਣ ਨੂੰ। ਇਹ ਨਾ ਨਾ ਕਹਿਣ ਵੀ ਨਹੁੰਆਂ ਸਾਡੇ ਉੱਤੇ ਚੜੀਆਂ ਰਹਿੰਦੀਆਂ ਵਾ, ਇਹ ਜਾਂਦੀਆਂ ਹੀ ਨਹੀਂ ਕਿਤੇ।
ਕਿਉਂ ਨਹੀਂ ਜਾਂਦੀ? ਬਹੁਤ ਸਿਆਣੀਆਂ ਹੁੰਦੀਆਂ ਨੇ ਧੀਆਂ ਵੀ ਤੇ ਨੂੰਹਾਂ ਵੀ, ਬੜੀਆਂ ਸਿਆਣੀਆਂ ਹੁੰਦੀਆਂ ਨੇ, ਘਰ ਸੰਭਾਲੂ ਹੁੰਦੀਆਂ ਨੇ। ਹੋਰ ਵਿਮਲ, ਠੀਕ ਠਾਕ ਬੇਟੇ?
ਹਾਂਜੀ ਆਂਟੀ ਜੀ।
ਸ਼ੁਕਰ ਹੈ ਤੇਰਾ ਜੀ ਕੀਤਾ ਹਨ। ਮੈਂ ਇਹਨੂੰ ਕਿੰਨੀ ਵਾਰੀ ਕਹਿੰਦੀ ਸਾਂ, ਵਿਮਲ ਨੂੰ ਭੇਜ ਦੇ ਦੋ ਚਾਰ ਦਿਨਾਂ ਵਾਸਤੇ।
ਇਹਨੂੰ ਤੇ ਮੈਂ ਕਿਹਾ ਸੀ, ਮੈਂ ਕਿਹਾ ਤੂੰ ਇੱਥੇ ਹੀ ਰਹਿ ਦੀਦੀ, ਤੇ ਇਹ ਕਹਿੰਦੇ ਵੀ ਨਹੀਂ।
ਤੇ ਇਹਨੇ ਵੀ ਹੁਣ ਆਪਣੇ ਪੇਕੇ ਜਾ ਉੱਧਰ ਜਾਣਾ।
ਇਹਨਾਂ ਹਾਂਜੀ, ਇਹਨਾਂ ਨੇ ਵੀ ਹੁਣ ਚਾਰ ਪੰਜ ਦਿਨ ਉੱਥੇ ਹੀ ਰਹਿਣਾ ਵਾ।
ਉਹ ਆਂਟੀ ਮੈਂ ਨਾ ਕਾਫੀ ਟਾਈਮ ਤੋਂ ਨਾ ਪੇਕੇ ਗਈ ਨਹੀਂ ਆਪਣੇ, ਤੇ ਮੈਂ ਸੋਚਿਆ ਮੈਂ ਵੀ ਚਾਰ ਪੰਜ ਦਿਨ ਲਾ ਹੀ ਆਵਾਂ।
ਤੂੰ ਪਹਿਲੇ ਥੋੜੇ ਦਿਨ ਇੱਥੇ ਰਹਿ, ਫਿਰ ਤੈਨੂੰ ਛੱਡ ਆਵਾਂਗੇ, ਉੱਧਰ ਵੀ ਛੱਡ ਆਵਾਂਗੇ, ਟੈਨਸ਼ਨ ਨਾ ਲੈ ਤੂੰ।
ਹਾਂ,
ਕੋਈ ਨਹੀਂ ਆਂਟੀ ਜੀ, ਅੱਜ ਤੇ ਮੈਂ ਇੱਥੇ ਹੀ ਆ, ਕੱਲ ਵੇਖਾਂਗੇ।
ਅੱਜ ਨਹੀਂ, ਥੋੜੇ ਦਿਨ ਇੱਥੇ ਹੀ ਰਹਿ।
ਚਲੋ ਠੀਕ ਆ।
ਤੁਸੀਂ ਕਿਹੜਾ ਕਦੀ ਆਏ ਹੋ ਦੀਦੀ, ਇੱਥੇ ਰਹੋ।
ਫਿਰ ਆਪੇ ਮੈਂ ਸਾਹਿਲ ਨੂੰ ਕਹਾਂਗੀ, ਸਾਹਿਲ ਜਾ ਕੇ ਤੈਨੂੰ ਛੱਡ ਆਏਗਾ, ਕੋਈ ਗੱਲ ਨਹੀਂ।
ਹੋਰ ਤਾਈ ਜੀ ਹੁਣੀ ਠੀਕ ਠਾਕ ਹੈ ਸਾਰੇ?
ਹਾਂ, ਤਾਈ ਜੀ ਹੋਰੀ ਤੇਰੇ ਠੀਕ ਠਾਕ ਨੇ।
ਸਾਹਿਲ?
ਸਾਹਿਲ ਨੂੰ ਮੈਨੂੰ ਦੋ ਦਿਨ ਹੋ ਗਏ, ਮੈਂ ਵੇਖਿਆ ਨਹੀਂ, ਆਇਆ ਨਹੀਂ।
ਅੱਛਾ।
ਉਹ ਅੱਜ ਕੱਲ੍ਹ ਉਹਦੇ ਦੋਸਤ ਦਾ ਕਿਸੇ ਦਾ ਵਿਆਹ ਹੀ
ਆਹੋ, ਫਿਰ ਉਹ ਸਟੱਡੀ ਵੀ ਕਰਦਾ ਨਾ ਨਾਲ।
ਵਿਆਹ 'ਚ ਤੁਰਿਆ ਫਿਰਦਾ ਜੀ, ਪ੍ਰਾਹੁਣਾ ਬਣਿਆ ਹੋਇਆ ਈ।
ਅੱਛਾ, ਠੀਕ ਹੈ।
ਆਹੋ, ਤੇ ਤਾਈ ਤੇਰੀ ਨੂੰ ਮੈਂ ਸਵੇਰੇ ਜੇ ਮੇਰੀ ਗੱਲ ਹੋਈ ਸੀ, ਕਹਿੰਦੀ ਸੀ ਠੀਕ ਠਾਕ ਹੈ।
ਹੂੰ
ਮੈਂ ਕਿਹਾ ਸੀ ਆ ਜਿਆ ਜੇ, ਕਹਿੰਦੀ ਸੀ ਆਵਾਂਗੀ, ਤੇ ਅੱਗੋਂ ਪਤਾ ਉਹਦਾ ਕੋਈ ਨਹੀਂ ਕਿਹੜੇ ਵੇਲੇ ਆ ਜੇ।
ਹੂੰ।
ਉਹ ਵੀ ਇਕੱਲੀ ਵਿਚਾਰੀ ਘਰ ਕੀ ਕਰੇ।
ਹਾਂ, ਸਹੀ ਗੱਲ ਹੈ।
ਤੇ ਅੱਛਾ ਦੱਸੋ ਤੁਸੀਂ ਮੈਨੂੰ ਖਾਣਾ ਕੀ ਜੇ?
ਮੰਮੀ ਚਾਹ ਬਣਾ ਦੋ।
ਚਾਹ ਤੇ ਬਣਾਵਾਂਗੇ ਬਣਾਵਾਂਗੇ, ਚਾਹ ਦੇ ਨਾਲ ਕੀ ਖਾਣਾ?
ਹਾਂ।
ਲੈ ਆਂਟੀ ਜੀ, ਚਾਹ ਦੇ ਨਾਲ ਕੀ ਲੋੜ ਆ, ਬਸ ਚਾਹ ਲਿਆ ਦਿਓ ਬਸ ਇੱਕ ਕੱਪ, ਹੋਰ ਕੀ ਕੁਛ ਨਹੀਂ ਚਾਹੀਦਾ।
ਸਿਮਰਨ।
ਆ ਜਾਓ। ਲੈ ਆ, ਇਹਦੀ ਤਾਈ ਤੇਰੀ ਦੀ ਲੰਬੀ ਉਮਰ ਈ। ਤਾਈ ਨੇ ਗੋਡੇ ਘੜੀਸ ਘੜੀਸ ਜਾਣਾ ਹੈ।
ਇਹ ਤਾਂ ਭੈਣ ਸ਼ੰਮੀ ਵੇ।
ਸਤਿ ਸ਼੍ਰੀ ਅਕਾਲ।
ਸ਼ੰਮੀ, ਸਤਿ ਸ਼੍ਰੀ ਅਕਾਲ ਬੇਟਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਤਾਈ ਜੀ।
ਤਾਈ ਨੇ ਗੋਡੇ ਘੜੀਸ ਕੇ ਜਾਣਾ ਜੀ।
ਕਦੋਂ ਆਈ ਪੁੱਤ? ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਬੇਟਾ, ਸਭ ਠੀਕ, ਤੂੰ ਦੱਸ।
ਬੈਠੋ ਵਿਮਲ, ਤੁਸੀਂ
ਬੈਠੋ।
ਬਹਿ ਜਾਓ ਤਾਈ ਜੀ।
ਉਰਾ ਹੋ ਜਾਓ, ਬੈ- ਬੈਠੋ ਬੈਠੋ ਬੈਠੋ।
ਕਿੱਦਾਂ ਫਿਰ, ਹੁਣੇ ਆਏ ਜੇ?
ਆ ਹੁਣੇ ਹੀ।
ਹਾਂਜੀ, ਅਜੇ ਤੁਰੇ ਹੀ ਆਉਣ ਡਏ ਆ।
ਤੇ ਪ੍ਰਾਹੁਣਾ?
ਉਹ ਨਾ ਥੋੜਾ ਕੰਮ ਗਏ ਸੀ ਥੋੜੇ ਦਿਨਾਂ ਵਾਸਤੇ, ਤੇ ਮੈਂ ਫਿਰ ਮੈਂ ਕਿਹਾ ਚੱਲ ਰਹਿ ਆਉਂਦੀ ਥੋੜੇ ਦਿਨ, ਕਦੀ ਰਹੀ ਨਹੀਂ।
ਉਹਨੂੰ ਵੀ ਕਹਿਣਾ ਸੀ ਥੋੜੇ ਦਿਨ ਛੁੱਟੀਆਂ ਕਰ ਲਾ ਤੇ ਨਾਲ ਆ ਜਾਂਦਾ।
ਕੋਈ ਗੱਲ ਨੀ, ਕੰਮ ਵੀ ਜ਼ਰੂਰੀ ਨੇ, ਕੋਈ ਗੱਲ ਨਹੀਂ, ਆਪਣੇ ਘਰ ਹੀ ਆਏ ਨੇ।
ਹੋਰ ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਆਂਟੀ, ਚਲੋ ਠੀਕ ਆ ਮੈਂ।
ਹੋਰ ਸਾਹਿਲ ਦਾ ਸੁਣਾਓ, ਠੀਕ ਠਾਕ?
ਸਾਹਿਲ ਵੀ ਠੀਕ ਹੈ, ਵਧੀਆ ਗਿਆ ਵੀ ਬਾਹਰ।
ਅੱਛਾ, ਲੈ ਆਉਣਾ ਹੀ ਨਾਲ।
ਆਊਗਾ ਕਿ ਪਤਾ ਸ਼ਾਮੀ ਆ ਹੀ ਜਾਵੇ।
ਹੋ ਗਿਆ ਉਹਦੇ ਦੋਸਤ ਦਾ ਵਿਆਹ ਕਿ ਨਹੀਂ ਹਜੇ?
ਹੋ ਗਿਆ ਖਰੇ।
ਹੋ ਗਿਆ, ਹਾਏ ਹਾਏ, ਉਹ ਤੇ ਚੰਗਾ ਉੱਥੇ ਹੀ ਜਾ ਕੇ ਰਹਿ ਪਏ
ਸਾਰਾ ਦਿਨ ਉੱਥੇ ਲੈਕਚਰਾਂ 'ਚ ਰਹਿੰਦਾ ਹੈ, ਵਿਆਹ ਵੇਖ ਲਾ, ਵਿਆਹ ਵੇਖ।
ਸਾਰਾ ਦਿਨ।
ਹੋਰ ਸ਼ਮੀ ਤੂੰ ਸੁਣਾ, ਸਹੁਰੇ ਠੀਕ ਹੈ ਨਾ?
ਵਧੀਆ ਤਾਈ ਜੀ, ਬਹੁਤ ਵਧੀਆ ਨੇ ਸਾਰੇ ਜਣੇ।
ਸੱਸ ਠੀਕ ਹੈ? ਵਧੀਆ ਹੀ ਚਾਹੀਦੇ ਪੁੱਤ, ਵਧੀਆ ਨਹੀਂ ਭਾ ਆ।
ਬਸ ਜੀ, ਸ਼ੁਕਰ ਹੈ, ਜਵਾਈ ਬਹੁਤ ਚੰਗਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਇਹੋ ਜਿਹੀ ਬੰਦੇ ਦੇਣ ਵੀ ਜਿਹੜਾ ਘੁਲ ਮਿਲ ਜਾਵੇ ਬੰਦਾ ਤੇ ਫਿਰ ਠੀਕ ਰਹਿੰਦਾ।
ਬਸ ਜੀ ਬਸ।
ਥੋੜਾ ਜਿਹਾ ਉਖੜ ਉਖੜੇ ਗੱਲਾਂ ਕਰਨ ਤੇ ਫਿਰ ਮਨ ਵੀ ਨਹੀਂ ਲੱਗਦਾ ਉੱਥੇ।
ਆਹੋ, ਪਰ ਨਹੀਂ, ਸਾਡਾ ਅਮਨ ਬੜੀ ਸਿੱਧੀ ਸਾਦੀ ਗੱਲ ਕਰਦਾ, ਵਧੀਆ ਗੱਲ ਕਰਦਾ।
ਇਹ ਟੈਨਸ਼ਨ ਇਧਰੋਂ ਮੈਂ ਟੈਨਸ਼ਨ ਫ੍ਰੀ ਜੀ।
ਚਲੋ ਵਧੀਆ ਗੱਲ ਹੈ।
ਹਾਂ, ਬਣਾਵਾ ਚਾਹ?
ਹਾਂਜੀ ਮੰਮੀ, ਤੁਸੀਂ ਚਾਹ ਬਣਾਓ।
ਕੀ ਗੱਲ, ਤੁਸੀਂ ਚੁੱਪ ਚਾਪ ਕਿਉਂ ਜੀ ਦੋਨੇ?
ਮੈਂ ਦੋ ਮਿੰਟ ਆਈ ਦੀਦੀ, ਇੱਕ ਮਿੰਟ ਆਇਓ, ਆਪਾਂ ਥੋੜਾ ਫਰੈਸ਼ ਹੋਈਏ। ਮੰਮੀ, ਤੁਸੀਂ ਚਾਹ ਬਣਾਓ।
ਚਲੋ ਜਾਓ ਮੇਰੀਆਂ ਭੈਣਾਂ,
ਤੇ ਦੋਨਾਂ ਨੇ ਇਕੱਠੀਆਂ ਹੀ ਜਾਣਾ ਹੈ? ਜਾਓ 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 ਜਾਓ।
ਇਕੱਠੀਆਂ ਹੀ ਗੱਲਾਂ ਕਰਨੀਆਂ ਇਹਨਾਂ ਨੇ।
ਅੱਛਾ,
ਹਾਂਜੀ, ਬਸ ਵਧੀਆ।
ਹੋਰ ਸੁਣਾਓ, ਤੁਸੀਂ ਸੁਣਾਓ, ਠੀਕ ਠਾਕ?
ਮੈਂ ਤੇ ਵੈਸੇ ਹੀ ਆਈ ਹਾਂ, ਮੈਂ ਹੋਰ ਸੁਣਾ।
ਨਹੀਂ, ਵੈਸੇ ਹੀ ਕਿਉਂ? ਸਵੇਰੇ ਤੁਹਾਨੂੰ ਕਿਹਾ ਤੇ ਸੀ ਆ ਜਾਏ।
ਆਹੋ, ਤੇ ਮੈਂ ਮੈਂ ਉਹਦਾ ਕੰਮ ਤੇ ਹੈ ਨਹੀਂ ਸੀ ਤੇ ਮੈਂ ਆ ਗਈ। ਮੈਂ ਹੋਰ ਸੁਣਾ ਤੂੰ।
ਚੰਗਾ ਕੀਤਾ ਜੇ।
ਕੁੜੀਆਂ ਕੱਲੀਆਂ ਆਈਆਂ ਵਾ ਤੇ ਜਵਾਈ ਨਹੀਂ ਆਇਆ।
ਉਹ ਕਹਿੰਦੇ ਉਹਨੇ ਬਾਹਰ ਜਾਣਾ ਹੈ, ਤੇ ਉਹ ਰਾਤ ਦੀ ਉਹਦੀ ਫਲਾਈਟ ਹੈ ਕਹਿੰਦੇ।
ਬਾਹਰ ਜਾਣਾ, ਛੱਡ ਤੇ ਛੱਡ ਤੇ ਜਾਂਦਾ ਬੰਦਾ, ਕੱਲੀਆਂ ਹੀ ਤੁਰੀਆਂ ਆਈਆਂ ਵਾ ਤੇ।
ਕੱਲਿਆ ਨਹੀਂ ਸੀ ਆਉਣਾ ਚਾਹੀਦਾ ਇਹਨਾਂ ਨੂੰ।
ਤੇ ਹੋਰ ਕੱਲੀਆਂ ਕਰਨ ਨਾਲ ਜਵਾਈ ਆਵੇ ਤੇ ਚੰਗੇ ਲੱਗੀਦਾ। ਜਵਾਈ ਕਿਉਂ ਨਹੀਂ ਆਇਆ?
ਚਲ ਜਠਾਣੀ ਆ ਗਈ ਉਹਦੀ ਨਾਲ।
ਤੇ ਕੋਈ ਗੱਲ ਨਹੀਂ, ਜਠਾਣੀ ਤੇ ਭੈਣਾਂ ਭੈਣਾਂ ਹੋ ਗਈਆਂ ਨਾ, ਤੇ ਬੰਦਾ ਕੋਈ ਵੀ ਨਹੀਂ, ਦੋਵੇਂ ਕੱਲੀਆਂ ਹੀ ਆ ਗਈਆਂ।
ਹੂੰ।
ਗੱਲ ਤੇ ਨਹੀਂ ਗੀ।
ਅੱਜ ਤੇ ਹੁਣੇ ਤੁਰੀਆਂ ਹੁੰਦੀਆਂ ਨੇ, ਮੇਰੇ ਤੇ ਜੇ ਕੋਈ ਗੱਲ ਵੀ ਨਹੀਂ ਹੋਇਆ, ਬਸ ਪਾਣੀ ਪੀ ਕੇ ਹਟੀਆਂ ਜੇ ਤੇ ਨਾਲ ਹੀ ਤੁਸੀਂ ਆ ਗਏ ਜੇ।
ਹੈਗੀਆਂ ਵੀ ਚੁੱਪ ਚੁੱਪ ਹੀ ਆ ਦੋਵੇਂ, ਉਹ ਉਧਰ ਚੁੱਪ ਕਰਕੇ ਬੈਠੀ, ਉਹ ਇੱਧਰ ਚੁੱਪ ਕਰਕੇ ਬੈਠੀ ਹੈ।
ਉਹ ਨਹੀਂ, ਬਾਹਰ ਮੌਸਮ ਬਦਲ ਗਿਆ ਤਾਂ ਕਰਕੇ ਗਰਮੀ ਗੁਰਮੀ ਚ ਆਈਆਂ ਨੇ, ਤਾਂ ਕਰਕੇ ਲੱਗਦਾ ਹੋਣਾ, ਇਹ ਜੀ ਕੋਈ ਗੱਲ ਹੈ ਨਹੀਂ। ਅੱਜ ਤੇ ਮੌਸਮ ਜਾ ਕੇ ਆਈ ਹਾਂ ਘਰ।
ਵੇਖੀ ਵੇਖੀ, ਕੋਈ ਗੱਲ ਨਾ ਹੋਵੇ ਵਿੱਚ।
ਤੁਹਾਡਾ ਕੀ ਮਤਲਬ ਹੈ ਕਹਿਣ ਦਾ?
ਮਤਲਬ ਵੀ ਜਵਾਈ ਨਹੀਂ ਆਇਆ, ਕੋਈ ਗੱਲ ਤੇ ਨਹੀਂ, ਕੋਈ ਲੋਰਾ ਰੌਲਾ ਪਾ ਕੇ ਤੇ ਨਹੀਂ ਆਈ? ਰੌਲਾ ਰੌਲਾ ਪਾ ਕੇ ਲੜ ਲੁੜ ਕੇ ਤੇ ਨਹੀਂ ਆਈ?
ਲੈ, ਮੇਰੀ ਸ਼ੰਮੀ ਕਿਉਂ ਲੜੇਗੀ ਕਿਸੇ ਦੇ ਨਾਲ?
ਚੰਗਾ ਫਿਰ,
ਮੇਰੀ ਸ਼ੰਮੀ ਨਹੀਂ ਕਿਸੇ ਨਾਲ ਲੜਦੀ ਹੁੰਦੀ।
ਠੀਕ।
ਨਾਲ ਜੇ ਇਹ ਜੀ ਕੋਈ ਲੜਾਈ ਹੈ ਜੀ, ਕੋਈ ਗੱਲ ਹੋਏਗੀ ਨਾ ਭੈਣ ਜੀ, ਉਹ ਸਭ ਤੋਂ ਪਹਿਲਾਂ ਮੈਨੂੰ ਦੱਸੇਗੀ ਫੋਨ ਕਰਕੇ। ਉਹਨੇ ਮੈਨੂੰ ਕਿਹਾ ਹੋਇਆ, ਮੰਮੀ ਜਦੋਂ ਵੀ ਕੋਈ ਗੱਲ ਹੋਏਗੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ।
ਚਲੋ ਠੀਕ ਹੈ।
ਤੇ ਮਾਂ ਇੰਨੀ ਮਰੀ ਹੋਈ ਨਹੀਂ ਹੈਗੀ, ਮੈਂ ਹਜੇ ਹੈਗੀ ਐ ਇੰਨੇ ਜੋਗੀ ਕਿ ਸੰਭਾਲ ਸਕਦੀ ਹਾਂ ਕੰਮ।
ਨਹੀਂ ਤਾਂ ਸੰਭਾਲਣਾ ਹੀ ਪੈਣਾ ਵਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਉਹ ਸੰਭਾਲਣਾ ਹੀ ਭਾਵੇਂ ਕੋਈ ਮਰਿਆ ਹੋਵੇ, ਕੋਈ ਨਾ ਮਰਿਆ ਹੋਵੇ, ਸੰਭਾਲਣਾ ਹੀ ਪੈਂਦਾ, ਧੀ ਦਾ ਦੁੱਖ ਸੁੱਖ ਵੇਖਣਾ ਹੀ ਪੈਂਦਾ ਹੈ। ਹਾਂਜੀ, ਚਲੋ ਚੰਗੀਆਂ ਹੀ ਆਈਆਂ ਹੁਣ, ਠੀਕ ਹੈ, ਹੱਸਦੀਆਂ ਖੇਡਦੀਆਂ ਹੀ ਆਉਣ।
ਚਲ ਬਸ ਸ਼ੁਕਰ ਹੈ ਜੀ। ਨਾਲ ਵਧੀਆ ਭੈਣ ਜੀ, ਥੋੜੇ ਦਿਨ ਮੇਰੇ ਘਰ ਰੌਣਕ ਲੱਗੇਗੀ ਜੀ। ਹਾਂ,
ਤਾਂਹੀਓ ਤਾਂ ਮੈਂ ਆਖਿਆ ਸੀ ਵੀ ਉਹ ਵੀ ਨਾਲ ਆ ਜਾਂਦਾ, ਚੱਲ ਬਾਹਰ ਅੰਦਰ ਫੇਰ ਆਉਂਦੇ ਬੰਦੇ ਨੇ, ਖਾਂਦੇ ਪਕਾਉਂਦੇ ਇਕੱਠੇ ਰਹਿੰਦੇ ਤੇ ਲੱਗਦਾ ਵੀ ਇੱਕੇ ਥਾਂ ਤੇ ਸਾਰੇ ਹੈਗੇ ਆ।
ਕੋਈ ਗੱਲ ਨੀ, ਆ ਜਾਊਗਾ, ਕੋਈ ਗੱਲ ਨੀ।
ਮੈਂ ਤਾਂ ਤੁਹਾਨੂੰ ਆਖਿਆ ਸੀ ਵੀ ਆਹ ਸਮਾਨ ਬੜਾ ਚੁੱਕ ਕੇ ਲਿਆਈਆਂ ਵਾ, ਟੈਚੀ ਵੀ ਲਿਆਈਆਂ, ਬੈਗ ਵੀ ਲਿਆਈਆਂ, ਬੈਗ ਲੈ ਕੇ ਆਈਆਂ, ਵੱਡੀ ਟੈਚੀ ਭਰ ਕੇ ਲਿਆਈਆਂ, ਇੰਨੇ ਸਮਾਨ ਦੀ ਕੀ ਲੋੜ ਸੀ?
ਉਹ ਵਿਮਲ ਨੇ ਵੀ ਪੇਕੇ ਜਾਣਾ ਜੇ।
ਭਾਵੇਂ ਜੋ ਨਾ ਮਰਜ਼ੀ ਜਾਣਾ ਹੋਵੇ ਤੇ ਇੰਨੇ ਲੀੜੇ ਕੀ ਕਰਨੇ ਇਹਨਾਂ ਨੇ? ਛੋਟੇ ਛੋਟੇ ਬੈਗ ਲੈ ਕੇ ਪੇਕੇ ਚੱਲ ਜਾਂਦੀਆਂ ਵਾ। ਕੋਈ ਪੇਕੇ ਸੂਟ ਪਿਆ ਹੀ ਹੁੰਦਾ ਵਾ, ਪੇਕਿਆਂ ਦੇ ਪਾਉਣ ਵਾਲਾ ਪੇਕੇ ਹੀ ਰੱਖੀਦਾ, ਜਿਹੜਾ ਉੱਥੇ ਜਾ ਕੇ ਪਾ ਲਈਦਾ।
ਭੈਣ ਜੀ,
ਦੋ ਚਾਰ ਸੂਟ ਲਈਦੇ ਜਿਹੜੇ ਬਾਹਰ ਅੰਦਰ ਜਾਣਾ ਹੁੰਦਾ।
ਉਹ ਨਹੀਂ ਜੇ, ਅੱਜ ਕੱਲ ਕੁੜੀਆਂ ਨਾ ਘੁੰਮਣ ਜਾਣ ਵਾਸਤੇ ਹੋਰ ਉਹ ਹੋਰ ਉਹ ਹੋਰ। ਹੁਣ ਆਈ ਹੈ, ਥੋੜੇ ਦਿਨ ਘੁੰਮਣ ਗਈਆਂ ਫਿਰਨ ਗਈਆਂ।
ਤੇ ਘੁੰਮਣ ਫਿਰਨ ਠੀਕ ਹੈ, ਘਰ ਤੇ ਸੂਟ ਬੱਚਿਆਂ ਦੇ ਪਏ ਹੀ ਹੁੰਦੇ ਆ।
ਪਰ
ਤੇ ਬਿਮਲ ਵੀ ਐਡਾ ਟੈਚੀ ਕੀ ਕਰਨਾ ਸੀ, ਐਡਾ ਟੈਚੀ ਚੁੱਕ ਲਿਆਈਆਂ ਤੇ।
ਕੋਈ ਇਹੀ
ਤਾਂ ਮੈਂ ਆਖਣ ਡਈ ਹਾਂ, ਮੈਨੂੰ ਤਾਂ ਕੋਈ ਕਾਲਾ ਹੀ ਲੱਗਦਾ।
ਦਾਲ 'ਚ ਕੁਛ ਕਾਲਾ ਲੱਗਦਾ ਮੈਨੂੰ, ਅੱਗੇ ਰੱਬ ਜਾਣਦਾ। ਜੋ ਮੈਨੂੰ ਮਹਿਸੂਸ ਹੋਇਆ ਮੈਂ ਤੁਹਾਨੂੰ ਦੱਸਤਾ।
ਹਾਂ,
ਸੋਚਣ ਵਾਲੀ ਗੱਲ ਹੈ। ਚਲੋ ਕੀ ਪਤਾ ਦੱਸ ਹੀ ਦੇਣ, ਚਾਹ ਚੂ ਪਿਆਓ ਉਹਨਾਂ ਨੂੰ ਤੇ ਉਹ ਤਾਂ ਦੱਸ ਹੀ ਦੇਣ।
ਕੋਈ ਨਹੀਂ, ਪੁੱਛਾਂਗੀ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ।
ਕੋਈ ਨਹੀਂ, ਜਾਓ ਫਿਰ ਚਾਹ ਪਿਆਓ, ਆ ਗਈਆਂ ਵਾ।
ਦੀਦੀ, ਜਦੋਂ ਮੰਮੀ ਬਾਰ-ਬਾਰ ਪੁੱਛਦੇ ਆ ਨਾ ਕਿ ਕੋਈ ਗਲਤ ਨਹੀਂ ਹੈ, ਕੋਈ ਗਲਤ ਨਹੀਂ ਹੈ, ਪੁੱਤ ਤੁਸੀਂ ਠੀਕ ਜੇ ਨਾ, ਜਾਂ ਅਮਨ ਵੱਲੋਂ ਕੋਈ ਗੱਲ ਕਰਦੇ ਆ, ਮੇਰੇ ਕੋ ਆਪਣਾ ਆਪ ਸੰਭਾਲਿਆ ਹੀ ਨਹੀਂ ਜਾਣ ਡਿਆ।
ਸ਼ੰਮੀ ਸ਼ੰਮੀ, ਜੇ ਇੱਦਾਂ ਕਰੇਂਗੀ ਨਾ ਤੇ ਇਹੋ ਜਿਹੀ ਸ਼ਕਲ ਬਣਾਏਂਗੀ ਤੇ ਮੰਮੀ ਨੂੰ ਤੇ ਹੁਣੇ ਪਤਾ ਲੱਗ ਜਾਣਾ ਵਾ ਤੇਰੀ ਨੂੰ ਵੀ ਕੋਈ ਗੱਲ ਤੇ ਹੈਗੀ ਆ। ਉਹ ਤੇ ਪਹਿਲੇ ਗੈਸ ਕਰਨ ਦਏ ਆ। ਇਦਾਂ ਨਾ ਨਾ ਕਰ ਫਿਰ ਤੂੰ।
ਵੇਖਿਆ ਜੇ ਨਾ ਉਹਨੇ ਆਪਣਾ ਕਿੰਨਾ ਯਕੀਨ ਬਣਾਇਆ ਇੱਥੇ, ਕਿੱਦਾਂ ਚਾਅ ਕਰਨ ਡੇ ਆ, ਅਮਨ ਨਹੀਂ ਆਇਆ, ਅਮਨ ਨਹੀਂ ਆਇਆ।
ਉਹਨੇ ਆਪਣਾ ਹੋਲਡ ਹੀ ਇੰਨਾ ਬਣਾਇਆ ਵਾ ਤੇ।
ਸਮਾਨ ਵੇਖ ਕੇ ਕਹਿੰਦੇ, ਸਮਾਨ ਵੇਖ ਕੇ ਕਹਿੰਦੇ ਅਮਨ ਵੀ ਆਉਂਦਾ ਹੋਣਾ ਮਗਰ, ਰਹਿਣ ਆਏ ਆ ਮੇਰੇ ਧੀ ਜਵਾਈ।
ਚੱਲ ਸ਼ੰਮੀ, ਮੰਮੀ ਨੇ ਆ ਜਾਣਾ ਵਾ, ਇਦਾਂ ਨਾ ਕਰ। ਨਾਲੇ ਤੂੰ ਕੀ ਕਹਿਣ ਡਈ ਸੀ ਉੱਥੇ, ਮੈਂ ਤੇਰਾ ਤੇ ਇਲਜ਼ਾਮ ਕਿਉਂ ਲਗਾਉਂਗੀ? ਤੇਰੇ ਕਰਕੇ ਤੇ ਮੈਨੂੰ ਹਿੰਮਤ ਮਿਲੀ ਆ।
ਦੀਦੀ, ਮੈਂ ਤੇ ਘਰ ਨੂੰ ਸੁਧਾਰਨ ਵਾਸਤੇ ਸਾਰਾ ਕੁਝ ਕਰਦੀ ਪਈ ਹਾਂ। ਮੈਂ ਇਹ ਸੋਚਦੀ ਪਈ ਸੀ ਤੁਸੀਂ ਕੱਲ ਨੂੰ ਕਿਤੇ ਇਹ ਗੱਲ ਨਾ ਕਿਹੋ ਕਿ ਸ਼ੰਮੀ ਤੂੰ ਆਪਣਾ ਘਰ ਤੇ ਜਾੜਿਆ ਜਾੜਿਆ ਨਾਲ ਮੇਰਾ ਵੀ ਜਾੜਤਾ ਵਾ। ਤੁਹਾਨੂੰ ਪਤਾ ਵਾ ਨਾ ਮੈਂ ਸਾਰਾ ਕੁਝ ਠੀਕ ਕਰਨ ਲਈ ਇਹ ਕੁਝ ਕਰਦੀ ਪਈ ਆ।
ਸ਼ੰਮੀ, ਮੈਨੂੰ ਸਭ ਕੁਝ ਪਤਾ ਵਾ। ਮੈਂ ਕੋਈ ਸ਼ੈਤਾਨ ਆ ਕਿ ਮੈਂ ਆਹ ਕੁਝ ਕਹੂੰਗੀ ਤੈਨੂੰ? ਤੂੰ ਹੀ ਤੇ ਮੇਰਾ ਅਰਜ ਸਵਾਰਨ ਡਈ ਆ। ਜੇ ਤੂੰ ਨਾ ਆਉਂਦੀ ਇਸ ਘਰ ਵਿੱਚ, ਮੇਰਾ ਤੇ ਪਤਾ ਨਹੀਂ ਕੀ ਬਣਨਾ ਸੀਗਾ। ਇਹਨਾਂ ਨੇ ਤੇ ਇਦਾਂ ਹੀ ਮੇਰੇ ਨਾਲ ਸਾਰੀ ਉਮਰ ਕਰੀ ਜਾਣਾ ਸੀ ਤੇ ਮੈਂ ਵੀ ਪੇਕਿਆਂ ਤੋਂ ਲਿਆ ਲਿਆ ਕੇ ਇਹਨਾਂ ਨੂੰ ਖਵਾਈ ਜਾਣਾ ਸੀਗਾ। ਤੇਰੀ ਹਿੰਮਤ ਕਰਕੇ ਤੇ ਮੈਂ ਕੁਝ ਕਰਨ ਡਈ ਆ ਹੁਣ।
ਠੀਕ ਹੈ ਦੀਦੀ, ਜੇ ਸੁਧਰਨਗੇ ਤੇ ਉਸ ਘਰ 'ਚ ਅਸੀਂ ਪੈਰ ਪਾਉਣਾ, ਨਹੀਂ ਤੇ ਨਹੀਂ ਜਾਣਾ, ਜੋ ਮਰਜ਼ੀ ਹੋ ਜੇ।
ਕੀ ਤੇ ਦੋਨੋਂ ਭੈਣਾਂ ਖੁਸਰ ਫੁਸਰ ਲੱਗੀਆਂ ਹੋਈਆਂ ਜੇ ਕਰਨ ਹੈ?
ਮੰਮੀ ਇਹਨੂੰ ਕਹਿੰਦੀ ਪਈ ਸੀ, ਮੈਂ ਕਿਹਾ ਹੁਣ ਆਈ ਆ ਨਾ ਤੇ ਆਪਾਂ ਸ਼ਾਮੀ ਸ਼ਾਪਿੰਗ ਕਰਨ ਜਾਵਾਂਗੇ, ਇਹਨੇ ਸਮਾਨ ਵੀ ਲੈਣਾ ਸੀ ਥੋੜਾ ਜਿਹਾ।
ਹਾਂਜੀ ਆਂਟੀ ਜੀ, ਆਹੀ ਗੱਲ ਕਰਦੇ ਪਏ ਸੀਗੇ।
ਹਾਂ ਸ਼ਮੀ, ਕੀ ਗੱਲ ਹੈ?
ਕੀ ਹੋਇਆ ਮੰਮੀ? ਹਾਏ ਹਾਏ, ਕੋਈ ਗੱਲ ਹੈਗੀ ਮੰਮੀ? ਕੋਈ ਗੱਲ ਵੀ ਨਹੀਂ ਹੈ, ਕਹਿਣ ਦੇਣੇ ਮੰਮੀ ਉੱਥੇ ਵੀ ਜਾਵਾਂਗੇ ਕਾਫੀ ਹਾਊਸ, ਨਾਲੇ ਕੌਫੀ ਪੀਵਾਂਗੇ, ਨਾਲੇ ਟਿੱਕੀਆਂ ਖਾਵਾਂਗੇ, ਠੀਕ ਹੈ?
ਆਂਟੀ ਜੀ, ਕੋਈ ਗੱਲ ਨਹੀਂ ਗੀ।
ਮੈਨੂੰ ਤੇਰੀਆਂ ਅੱਖਾਂ ਭਰੀਆਂ ਭਰੀਆਂ ਕਿਉਂ ਲੱਗਦੀਆਂ ਪਈਆਂ ਨੇ?
ਨਹੀਂ ਭਰੀਆਂ ਭਰੀਆਂ ਲੱਗਣ ਡੀਆਂ, ਭਰੀਆਂ ਵਾਂ ਕਾਜਲ ਨਾਲ।
ਤੇਰੀ ਮਾਂ ਮੈਂ ਵਾਂ, ਮੇਰੀ ਮਾਂ ਤੂੰ ਨਹੀਂ ਹੈਗੀ।
ਮੈਂ ਕਦੋਂ ਆਖਿਆ ਮੈਂ ਤੁਹਾਡੀ ਮਾਂ ਵਾਂ? ਤੁਸੀਂ ਮੇਰੀ ਮਾਂ ਹੋ, ਤੁਸੀਂ ਰਹਿਣਾ ਵਾ।
ਕੋਈ ਗੱਲ, ਸਭ ਵਧੀਆ ਮੈਨੂੰ, ਸਭ ਠੀਕ ਠਾਕ ਹੈ ਨਾ?
ਹਾਂਜੀ ਆਂਟੀ ਜੀ, ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ, ਸਭ ਕੁਝ ਠੀਕ ਆ।
ਮੰਮੀ ਆਹ ਕੀ ਗੱਲ ਹੋਈ, ਜੇ ਉਹ ਨਾਲ ਆ ਗਈ ਆ ਤੇ ਤੁਸੀਂ ਬਾਰ-ਬਾਰ ਇਹੋ ਪੁੱਛੀ ਜਾਂਦੇ ਸਭ ਠੀਕ ਠਾਕ, ਸਭ ਠੀਕ ਠਾਕ, ਠੀਕ ਠੀਕ ਹੈ।
ਨਹੀਂ ਬੇਬੇ, ਮੈਂ ਉਹਦੇ ਆਉਣ ਨਾਲ ਨਹੀਂ ਪੁੱਛਦੀ ਪਈ, ਤੇਰੀ ਸਾਰੀ ਬਾਹਰ ਕਹਿੰਦੀ ਪਈ ਤੇਰੀ ਹੌਲੀ ਬੋਲ।
ਕੀ
ਕਹਿੰਦੀ ਇਹ ਟੈਚੀਆਂ ਟੂਚੀਆਂ ਲੈ ਕੇ ਆਈਆਂ ਨੇ ਨਾ, ਤੇ ਸਭ ਗੱਲਬਾਤ ਠੀਕ ਠਾਕ ਹੈ ਨਾ?
ਨਹੀਂ ਤੇ ਕੀ ਗੱਲ ਆ, ਇੱਕ ਧੀ ਆਪਣੇ ਪੇਕੇ ਆ ਕੇ ਰਹੂਗੀ ਤੇ ਜ਼ਰੂਰੀ ਉੱਥੇ ਉਹਦੇ ਸਹੁਰੇ ਕੋਈ ਨਾ ਕੋਈ ਗੱਲਬਾਤ ਹੀ ਆ?
ਮੈਂ ਕਿਹਾ ਕੁੜੀਆਂ ਨੇ ਘੁੰਮਣ ਘੰਮਣ ਜਾਣਾ ਹੈ, ਹੁਣ ਫ੍ਰੀ ਨੇ ਤੇ ਕੱਪੜੇ ਲੈ
ਹਾਂ।
ਕੋਈ ਨਾ ਆਂਟੀ ਜੀ, ਅਸੀਂ ਤੇ ਕੱਪੜੇ ਕੁਪੜੇ ਬੜੇ ਲੈ ਕੇ
ਆਉਣਗੀਆਂ।
ਮੰਮੀ, ਆ
ਆਏ ਆ।
ਆਪਾਂ ਬੜੀ ਗਾਣਾ ਬਣਾਉਂਦੀ ਪਈ
ਆਹ ਕਿੱਦਾਂ ਦੀਆਂ ਗੱਲਾਂ ਵਾ? ਤਾਈ ਜੀ ਨੂੰ ਤੇ ਆਦਤ ਆ ਚੁਗਲੀਆਂ ਮਾਰਨ ਦੀ।
ਤੂੰ ਆ ਜਾ, ਗੱਲ ਕਰੀਏ ਉਹਨਾਂ ਨਾਲ।
ਸ਼ੰਮੀ, ਕੋਈ ਗੱਲ ਨਹੀਂ, ਸਿਆਣੇ ਬੰਦੇ ਕਹਿੰਦੇ ਹੀ ਹੁੰਦੇ ਆ ਕਿ ਇੰਨਾ ਕੁਛ ਬੈਗ ਬੂਗ ਭਰੇ ਆ, ਪਤਾ ਨਹੀਂ ਕੀ ਗੱਲ ਆ।
ਹਾਏ ਦੀਦੀ, ਅਸੀਂ ਆਪਣੇ ਘਰ ਆਣ ਕੇ ਰਹਿ ਨਹੀਂ ਸਕਦੇ ਚਾਰ ਦਿਨ?
ਕਿਉਂ ਹੈ?
ਆਹ ਕਿੱਦਾਂ ਦੀਆਂ ਗੱਲਾਂ ਵਾ?
ਹੁਣ ਆਪਾਂ ਰਹਿਣ ਹੀ ਆਏ ਆ।
ਤੁਹਾਡਾ ਘਰ ਹੈ, ਜਦੋਂ ਮਰਜ਼ੀ ਰਵੋ ਰਵੋ ਤੁਸੀਂ ਰੱਜ ਕੇ, ਜਿੰਨਾ ਚਿਰ ਮਰਜ਼ੀ ਰਹੋ, ਤੁਹਾਨੂੰ ਕੋਈ ਨਾ ਕੋਈ। ਚਲਾਓ, ਚਾਹ ਬਣੀ ਪਈ ਜੀ।
ਤੁਸੀਂ ਤਾਈ ਦੀਆਂ ਗੱਲਾਂ ਨਾ ਸੁਣੋ, ਉਹਨੂੰ ਤੇ ਆਦਤ ਆ ਗੱਲਾਂ ਕਰਨ ਦੀ, ਤੁਹਾਨੂੰ ਤਾਂ ਪਤਾ ਹੀ ਆ।
ਮੈਂ ਨਹੀਂ ਸੁਣਦੀ ਨਹੀਂ, ਮੇਰੀ ਗੁੜੀਆ ਨਹੀਂ ਸੁਣਦੀ। ਚੱਲ ਤੂੰ ਆ, ਆਓ ਮੇਰੀ ਧੀ, ਆਓ।
ਚੱਲ ਆ ਜਾਓ ਚਾਹ।
ਚਲੋ ਚਾਹ ਪੀਓ।
ਸਬਜ਼ੀ ਗਈ ਬਣ, ਕੁਲਚੇ ਮੰਗਾ ਲੈਣੀ ਆ ਫਟਾਫਟ। ਠੀਕ।
ਹੋਰ ਤਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਸਭ?
ਆ ਲਓ ਜੀ, ਚਾਹ ਪੀਓ।
ਮੰਮੀ, ਤੁਸੀਂ ਰਹਿਣ ਦੇਣੀ ਸੀ, ਮੈਂ ਬਣਾ ਲੈਣੀ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਹੁਣ ਮੈਂ ਰਹਿਣਾ ਵਾ ਬਥੇਰੇ ਦਿਨ, ਹੁਣ ਤੁਸੀਂ ਬਹਿ ਕੇ ਖਾਇਓ।
ਹੁਣ ਆਪਾਂ ਬਹਿ ਕੇ ਖਾਵਾਂਗੇ, ਅੱਜ ਦੇ ਦਿਨ ਖਵਾ ਦਈਏ, ਕੋਈ ਗੱਲ ਨਹੀਂ।
ਆ ਵੇਖ, ਹੁਣ ਨਾਲ ਪ੍ਰਾਹੁਣਾ ਹੁੰਦਾ ਤਾਂ ਕਿੰਨਾ ਚੰਗਾ ਲੱਗਦਾ
ਕੋਈ ਨਹੀਂ, ਫਿਰ ਅਸੀਂ ਬਣਾਵਾਂਗੇ, ਤੁਸੀਂ ਖਾਇਓ।
ਆਏ ਸੱਚੀ ਗੱਲ ਜੀ।
ਹੈ।
ਹਾਂਜੀ।
ਮੈਂ ਨਾਲ ਪ੍ਰਾਹੁਣਾ ਹੁੰਦਾ ਤਾਂ ਕਿੰਨਾ ਚੰਗਾ ਲੱਗਦਾ।
ਤਾਈ ਜੀ, ਮੈਂ ਤੁਹਾਨੂੰ ਕਹਿਣ ਤੇ ਡਈ, ਉਹ ਫਿਰ ਕੰਮ ਸੀ ਉਹਨਾਂ ਨੂੰ, ਅੱਗੋਂ ਪਿੱਛੋਂ ਆਉਂਦੇ ਹੀ ਆ, ਜ਼ਰੂਰੀ ਥੋੜੀ ਆ ਕਿ ਜਦੋਂ ਮੈਂ ਆਉਣਾ ਤੇ ਉਹਨਾਂ ਨੇ ਨਾਲ ਹੀ ਆਉਣਾ ਵਾ।
ਅਜੇ ਤਾਂ ਨਵਾਂ ਨਵਾਂ ਵਿਆਹ ਹੋਇਆ ਸੀ, ਅਜੇ ਤਾਂ ਨਾਲ ਆਉਣਾ ਚਾਹੀਦਾ ਸੀ। ਅਜੇ ਵੀ ਤੂੰ ਕੱਲੀ ਆ ਜਾਨੀ ਐ, ਨਾਲ ਲੈ ਕੇ ਆਇਆ ਕਰ ਉਹਨੂੰ, ਕੱਲੀ ਨਾ ਆਇਆ ਕਰ।
ਹਾਂਜੀ, ਕੋਈ ਗੱਲ
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਆਂਦਾ ਰਹਿੰਦਾ ਉਹ ਵੀ।
ਤੁਸੀਂ ਹੋਰ ਕਿਉਂ, ਤੁਸੀਂ ਕਿਉਂ ਬੋਲਦੇ ਪਏ? ਮੈਂ ਬੋਲਾਂ ਮਰਜ਼ੀ ਆਪਣੀ ਧੀ ਨੂੰ।
ਨਹੀਂ, ਕੋਈ ਗੱਲ ਨਹੀਂ। ਉਹ ਫਿਰ ਬੱਚਾ ਨਾ ਵਿਚਾਰੀ ਉਹ ਸੋਚਦੀ ਹੈ ਸ਼ਾਇਦ ਮੈਂ ਆਈ ਆ ਤੇ ਇਹਨਾਂ ਨੂੰ ਚੰਗਾ ਨਹੀਂ ਪਿਆ ਲੱਗਦਾ।
ਨਹੀਂ ਨਾ, ਬੱਚਾ ਇਹਦੇ ਨਾਲ ਬੱਚੇ ਦੇ ਆਉਣਾ ਚਾਹੀਦਾ ਨਾ। ਨਹੀਂ ਨਹੀਂ ਨਹੀਂ, ਉਹ ਚੰਗਾ ਲੱਗਣ ਹੁੰਦੀ ਸੀ ਕਿ ਤਾਈ ਆਈ ਇਹਦੇ ਕਹਿਣ ਡਈ ਵੀ ਨਾਲ ਉਹ ਵੀ ਹੋਣਾ ਚਾਹੀਦਾ।
ਮੰਮੀ ਫੜੋ।
ਖਾਓ ਖਾਓ ਖਾਓ, ਲਓ ਤੁਸੀਂ ਲਓ। ਅੱਛਾ ਮੇਰੀ ਗੱਲ ਸੁਣ, ਮੈਂ ਨਿਊਟਰੀ ਬਣਾਈ ਹੈ ਤੇਰੀ ਫੇਵਰਟ, ਤੇ ਕੁਲਚੇ ਮੰਗਾ ਲੈਣੇ, ਜਦੋਂ ਖਾਣੇ ਉਹਨੂੰ ਉਦੋਂ ਮੰਗਾ ਲਾਂਗੇ।
ਹਾਂਜੀ। ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ।
ਠੀਕ ਹੈ, ਚਾਹ ਬਣਾਉਂਦੇ ਬਣਾਉਂਦੇ ਨਾਲ ਮੈਂ ਨਿਊਟਰੀ ਵੀ ਬਣਾਤੀ ਫਟਾਫਟ।
ਸ਼ਾਮੀ ਮੈਂ ਦੀਦੀ ਨੂੰ ਲੈ ਕੇ ਬਾਜ਼ਾਰ ਜਾਵਾਂਗੀ।
ਜਾਏ ਜਾਏ, ਜਿੱਥੇ ਜੀ ਕਰਦਾ ਨਾ ਉੱਥੇ ਜਾਓ ਘੁੰਮਣ ਫਿਰਨ, ਜੋ ਦਿਲ ਕਰਦਾ ਉਹ ਕਰੋ, ਖਾਓ ਪੀਓ, ਐਸ਼ ਕਰੋ।
ਸ਼ੰਮੀ, ਅਮਨ ਨੇ ਆਉਣਾ ਸ਼ਾਮੀ? ਜੇ ਆਉਣਾ ਫਿਰ ਤਾਂ ਮੈਂ ਮਿਲ ਕੇ ਜਾਊਂਗੀ ਉਹਨੂੰ, ਮੈਂ ਬੈਠੀ ਰਹੂੰ ਫਿਰ।
ਤਾਈ ਜੀ, ਉਹਨਾਂ ਦਾ ਪੱਕਾ ਨਹੀਂ ਪਤਾ, ਮੈਂ ਕਹਿਣ ਡਈ ਆ ਨਾ, ਉਹਨਾਂ ਨੇ ਬਾਹਰ ਜਾਣਾ ਸੀ ਇੱਕ ਦੋ ਦਿਨਾਂ ਵਾਸਤੇ।
ਫੋਨ ਕਰਕੇ ਪੁੱਛ ਲੈ ਫਿਰ।
ਨਹੀਂ ਨਹੀਂ ਸ਼ੰਮੀ, ਅੱਜ ਤੇ ਉਹਨਾਂ ਦੀ ਫਲਾਈਟ ਸੀ ਨਾ, ਤੈਨੂੰ ਪਤਾ ਨਹੀਂ, ਚੇਤਾ ਭੁੱਲ ਗਿਆ।
ਹਾਂਜੀ ਦੀਦੀ।
ਉਹਨਾਂ ਨੇ ਤਾਈ ਜੀ ਚੱਲ ਜਾਣਾ ਵਾ ਰਾਤ ਨੂੰ।
ਅੱਜ ਚੱਲ ਜਾਣਾ ਰਾਤ ਨੂੰ ਉਹਨਾਂ ਨੇ।
ਕਿੱਥੇ ਜਾਣਾ ਵਾ ਫਲਾਈਟ ਤੇ?
ਉਹ ਨਾ ਕੰਮ ਸੀ ਉਹਨਾਂ ਨੂੰ ਕੋਈ।
ਦੂਰ ਜਾਣਾ ਕਿਤੇ?
ਹਾਂਜੀ, ਉਹਨਾਂ ਨੂੰ ਕੋਈ ਕੰਮ ਮਿਲਣ ਡਿਆ ਤੇ ਉਹ ਪਤਾ ਕਰਨ ਜਾਣਾ ਉਹਨਾਂ ਨੇ।
ਕਿਹੜੀ ਜਗ੍ਹਾ?
ਮੈਨੂੰ ਨਹੀਂ ਤਾਈ ਜੀ ਪਤਾ ਕਿਹੜੀ ਜਗ੍ਹਾ ਹੈ। ਉਹਨਾਂ ਨੇ ਨਾ ਵੱਲਾ ਜਿਹਾ ਹੀ ਨਾਂ ਦੱਸਿਆ ਸੀ, ਮੈਨੂੰ ਹੁਣ ਯਾਦ ਭੁੱਲ ਗਿਆ ਵਾ।
Shammi, ਨਾਲ ਚਾਹ ਪੀ ਕੇ ਨਾ ਪੁੱਤਰ, ਅਮਨ ਨੂੰ ਫੋਨ ਕਰਕੇ ਦੱਸ ਦੇ ਅਸੀਂ ਠੀਕ ਠਾਕ ਪਹੁੰਚ ਗਏ ਆ, ਟੈਨਸ਼ਨ ਨਾ ਲੈ।
ਨਹੀਂ ਆਂਟੀ, ਹੁਣੇ ਕਰ ਦਿੱਤਾ ਸੀ ਅੰਦਰ ਸ਼ੰਮੀ ਨੇ ਫੋਨ।
ਕਰਤਾ?
ਹਾਂਜੀ ਹਾਂਜੀ, ਕਿ ਅਸੀਂ ਪਹੁੰਚ ਗਏ ਆ ਠੀਕ ਠਾਕ।
ਵਧੀਆ ਗੱਲ, ਵਧੀਆ ਗੱਲ।
ਤੇ ਸੱਸ ਆਪਣੀ ਨੂੰ ਵੀ ਕਰ ਦੇਣਾ ਸੀ।
ਠੀਕ ਆ, ਠੀਕ।
ਓਹੋ ਤਾਈ ਜੀ, ਇੱਕ ਜਣੇ ਨੂੰ ਕਰਤਾ ਵਾ, ਹੁਣ ਮੈਂ ਸਾਰੇ ਟੱਬਰ ਨੂੰ ਥੋੜੀ ਫੋਨ ਕਰੂੰਗੀ।
ਨਹੀਂ ਪੁੱਤ, ਉਹ ਵੀ ਘਰ ਬੈਠੀ ਸੋਚਦੀ ਹੋਊਗੀ, ਪਤਾ ਨਹੀਂ ਕੁੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ। ਕਰ ਦੇਣਾ ਚਾਹੀਦਾ ਬੱਚੇ।
ਹਾਂਜੀ, ਕੋਈ ਨਹੀਂ, ਮੈਂ ਮੰਮੀ ਜੀ ਨਾਲ ਵੀ ਗੱਲ ਕਰ ਲੈਣੀ, ਕੋਈ ਨਹੀਂ।
ਚਲੋ ਪੀਓ ਚਾਹ ਫਿਰ ਉੱਠ ਫਟਾਫਟ। ਪੀਓ, ਤੁਸੀਂ ਵੀ ਪੀਓ।
ਪੀਓ ਪੀਓ ਪੀਓ, ਫੜੋ ਫੜੋ ਫੜੋ। ਕਿਉਂ ਪੀਓ? ਓਹੋ, ਪੀਓ, ਚਾਹ ਬਣਾ ਕੇ ਲਈ ਮੈਂ ਤੁਹਾਡੀ। ਪੀਓ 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 ਪੀਓ।
ਆ ਹੁਣੀ ਲਾਈ ਦੇ ਸਟੀਲ ਦੇ ਕੱਪ ਅਲੱਗ ਸ਼ੂਗਰ ਹੈ ਮੈਨੂੰ।
ਆ ਲਓ, ਫੜੋ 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 ਫੜੋ। ਹੋਰ ਚਾਹ ਪੀਓ।
ਨਾ ਮੈਨੂੰ ਪਿਆ ਕਰੋ ਭੈਣ, ਡਰ ਬੜਾ ਲੱਗਦਾ ਮੈਨੂੰ।
ਤੁਸੀਂ ਰੋਟੀ ਖਾ ਕੇ ਜਾਇਆ ਜੇ।
ਆਹੋ, ਮੈਂ ਇੱਥੇ ਹੀ ਆ, ਮੈਂ ਤਾਂ ਹੀ ਪੁੱਛਣ ਡਈ, ਅਮਨ ਆਊਗਾ ਤਾਂ ਮੈਂ ਵੇਖ ਕੇ ਜਾਊਂ, ਮਿਲ ਕੇ ਜਾਊਂਗੀ ਉਹਨੂੰ, ਤਾਂ ਹੀ ਮੈਂ ਸ਼ਮੀ ਨੂੰ ਪੁੱਛਣ ਡਈ ਆ।
ਸ਼ਮੀ ਬੇਟੇ, ਕੱਪ ਲੈ ਕੇ ਜਾ।
ਲਿਆਓ ਮੰਮੀ, ਮੈਂ ਲੈ ਜਾਂਦੀ।
ਵਿਮਲ ਜੀ ਤੇ ਲੱਗਿਆ ਹੈ ਕਿ ਨਹੀਂ ਲੱਗਾ?
ਹਾਂਜੀ ਹਾਂਜੀ ਆਂਟੀ ਜੀ, ਜੀ ਲੱਗਾ।
ਓਪਰਾ ਤੇ ਨਹੀਂ ਲੱਗਦਾ ਪਿਆ?
ਦੀਦੀ, ਤੁਸੀਂ ਅੱਜ ਜਾਣਾ ਮੰਮੀ ਵੱਲ?
ਨਹੀਂ, ਸਾਰੇ ਮੇਰੇ ਆਪਣੇ ਇੱਥੇ। ਹਾਂ, ਅੱਜ ਸ਼ਾਮ ਨੂੰ ਮੈਂ ਚਲੀ ਜਾਣਾ ਵਾ।
ਕਿਉਂ?
ਮੰਮੀ, ਮੈਂ ਵੀ ਥੋੜੀ ਦੇਰ ਦੇ ਨਾਲ ਜਾਣਾ ਜੇ ਉਧਰ ਭਾਬੀ ਨੂੰ ਮਿਲਣਾ, ਫਿਰ ਮੈਂ ਆ ਜਾਊਂਗੀ।
ਪਹਿਲੇ ਜਾ ਕੇ ਤਾਈ ਨੂੰ ਮਿਲਿਆ।
ਤਾਈ ਜੀ ਨੂੰ ਮੰਮੀ ਉਧਰ ਕੀ ਕਰਨਾ ਵਾ, ਮਨ ਜਿਹਾ ਨਹੀਂ ਹੈਗਾ ਜਾਣ ਦਾ।
ਤੂੰ ਥੋੜੀ ਦੇਰ ਜਾ ਕੇ ਮਿਲਿਆ। ਵੇਖਿਆ, ਕੱਲ ਕਹਿੰਦੀ ਪਈ ਸੀ ਬਾਰ-ਬਾਰ ਜਦੋਂ ਆਂਦੀ ਮਿਲ ਕੇ ਨਹੀਂ ਜਾਂਦੀ, ਤੇ ਤੂੰ ਜਾ ਕੇ ਮੇਰੇ ਨਾਲ ਆਈਆਂ ਜੇ ਨਾ, ਘੁੰਮਣ ਫਿਰਨ ਆਈਆਂ ਜੀ, ਘਰ ਅੰਦਰ ਵੜ ਕੇ ਬਹਿਣ ਵਾਸਤੇ ਨਹੀਂ ਆਈਆਂ। ਘੁੰਮੋ ਫਿਰੋ, ਤਿਆਰ ਤੂੰ ਹੋਈ ਹੋਈ ਹੈ, ਜਾਓ ਦੋਨੋਂ ਜਣੀਆਂ ਜਾ ਕੇ ਭੱਜ ਕੇ ਹੋ ਆਓ।
ਚਲੋ ਮੰਮੀ ਠੀਕ ਆ। ਦੀਦੀ ਕੋਈ ਗੱਲ ਨਹੀਂ, ਫਿਰ ਅੱਜ ਜਾਇਆ ਜਾਊਗਾ ਚੱਲ ਜਾਓ, ਨਹੀਂ ਤੇ ਕੱਲ ਚੱਲ ਜਾਓ ਤੁਸੀਂ ਉਧਰ, ਮੈਂ ਚੱਲੂੰਗੀ ਤੁਹਾਡੇ ਨਾਲ। ਤੇ ਦੀਦੀ ਦੋ ਮਿੰਟ ਮੇਰੀ ਗੱਲ ਸੁਣਿਓ ਉਧਰ ਆ ਕੇ।
ਨਹੀਂ, ਮੇਰੀ ਗੱਲ ਸੁਣ, ਇਹਨੂੰ ਇੱਕ ਕਾਹਲੀ ਕਾਹਦੀ ਪਈ ਹੋਈ ਤੈਨੂੰ ਵਿਮਲ ਜਾਣ ਦੀ?
ਨਹੀਂ ਆਂਟੀ ਜੀ, ਮੈਨੂੰ ਵੀ ਮੈਂ ਵੀ ਦੋ ਚਾਰ ਦਿਨ ਰਹਿ ਹੀ ਆਵਾਂ ਘਰ।
ਹਾਂ, ਤੇ ਇਹ ਘਰ ਨਹੀਂ ਹੈ, ਜੰਗਲ ਹੈ?
ਨਹੀਂ ਨਹੀਂ, ਹੈਗਾ ਤੇ ਇਹ ਵੀ ਘਰ ਹੀ ਆ।
ਹਾਂ,
ਅਹ ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ, ਸ਼ਾਮੀ ਜਾਇਆ ਜਾਊ ਜਾਊ, ਨਹੀਂ ਤੇ ਫਿਰ ਸਵੇਰੇ ਚੱਲ ਜੂੰਗੀ।
ਅਜੇ ਦੋ ਕੁ ਦਿਨ ਇਹਨੂੰ ਰੱਖ, ਇਹਨੂੰ ਘੁਮਾ ਘਮੂ ਕੇ ਲਿਆ ਸਾਰਾ।
ਠੀਕ ਹੈ ਮੰਮੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ।
ਮਸਾਂ ਤੇ ਨਿਕਲੀ ਏ ਬਾਹਰ।
ਹਾਂਜੀ ਦੀਦੀ, ਦੋ ਮਿੰਟ ਆਇਓ।
ਹਾਂ ਚੱਲ।
ਪਤਾ ਨਹੀਂ ਕੀ ਗੁਣ ਮੁਣ ਗੁਣ ਮੁਣ ਲੱਗੀਆਂ ਰਹਿੰਦੀਆਂ ਨੇ ਦੋਵੇਂ ਜਣੀਆਂ। ਐਵੇਂ ਥੋੜਾ ਕਹਿੰਦੇ ਆ ਹਾਨੂੰ ਹਾਨ ਪਿਆਰਾ ਹੁੰਦਾ ਹੈ। ਇੱਕੋ ਜਿਹੀਆਂ ਨੇ। ਜੀ ਤੇ ਲੱਗਾ ਹੋਇਆ ਦੋਵਾਂ ਜਣੀਆਂ ਦਾ, ਖੁਸ਼ ਨੇ। ਸ਼ੰਮੀ,
ਹਾਂਜੀ ਮੰਮੀ।
ਉਹ ਅਮਨ ਨੂੰ ਫੋਨ ਕੀਤਾ ਸੀ?
ਆਹੋ ਮੰਮੀ, ਕੀਤਾ ਸੀ, ਉਹ ਨਾ ਨੰਬਰ ਜਿਹਾ ਨਹੀਂ ਲੱਗਣ ਡਿਆ ਉਹਨਾਂ ਦਾ, ਪਤਾ ਨਹੀਂ ਨੈਟਵਰਕ ਤੋਂ ਬਾਹਰ ਹੀ ਆਉਣ ਡਿਆ ਵਾ।
ਕਿਉਂ ਨੈਟਵਰਕ ਤੋਂ ਬਾਹਰ ਕਿਉਂ ਫੋਨ ਆਂਦਾ ਪਿਆ ਉਹਦਾ?
ਪਤਾ ਨਹੀਂ ਹੋਣੇ ਕਿਤੇ ਗਾਂਹ ਪਿਛਾਂਹ, ਕਿਸੇ ਵੇਲੇ ਨਹੀਂ ਵੀ ਨੈਟਵਰਕ ਹੁੰਦਾ।
ਆਇਆ ਵੀ ਨਹੀਂ ਉਹਨਾਂ ਦਾ ਘਰੋਂ ਕਿ ਮੰਮੀ ਦਾ ਵੀ ਫੋਨ ਨਹੀਂ ਆਇਆ?
ਮੰਮੀ ਦਾ ਟਾਈਮ ਨਹੀਂ ਲੱਗਾ ਹੋਣਾ ਕੰਮ ਗੁੰਮ 'ਚ, ਕੀ ਪਤਾ ਆਇਆ ਹੀ ਹੋਵੇ, ਮੈਂ ਕਿਹੜਾ ਫੋਨ ਚੈੱਕ ਕੀਤਾ ਵਾ।
ਨਹੀਂ ਨਹੀਂ ਸ਼ੰਮੀ, ਆਇਆ ਸੀਗਾ ਫੋਨ, ਤੂੰ ਹੈ ਨਹੀਂ ਸੀ ਲਾਗੇ, ਫਿਰ ਮੈਂ ਹੀ ਪਿਕ ਕਰ ਲਿਆ।
ਆਇਆ ਸੀ?
ਤੇ ਉਹ ਆਂਟੀ ਜੀ ਪਹੁੰਚ ਗਏ ਆ ਠੀਕ ਠਾਕ, ਕਹਿੰਦੇ ਸ਼ੰਮੀ ਨੂੰ ਦੱਸ
ਅੱਛਾ। ਹਾਂਜੀ।
ਅੱਛਾ,
ਦੀ। ਉਹ ਕਹਿੰਦਾ ਮੈਂ ਟਾਈਮ ਲੱਗੂਗਾ ਨਾ ਤੇ ਮੈਂ ਫੋਨ ਕਰੂੰਗਾ।
ਠੀਕ ਆ, ਠੀਕ ਆ।
ਇਹ ਕੁੜੀਆਂ ਕੁਛ ਲੁਕਾਉਂਦੀਆਂ ਪਈਆਂ ਨੇ। ਚਲੋ ਧੀ ਮੇਰੀ ਗੱਲ ਵੈਸੇ ਲੁਕਾਉਣ ਵਾਲੀ ਹੈ ਨਹੀਂ, ਉਹਨੇ ਦੱਸ ਮੈਨੂੰ ਦੇਣਾ ਹੀ ਹੈ।
ਆਇਓ ਦੀਦੀ, ਦੋ ਮਿੰਟ ਗੱਲ ਸੁਣੋ।
ਕੀ ਹੋਇਆ ਸ਼ੰਮੀ?
ਦੀਦੀ, ਹੋਣਾ ਕੀ ਆ, ਮਾਸਾ ਮਨ ਨਹੀਂ ਹੈਗਾ ਤਾਈ ਜੀ ਵੱਲ ਜਾਣ ਦਾ। ਨਾਲੇ ਨਾ ਮੈਂ ਤੁਹਾਨੂੰ ਕੀ ਦੱਸਾਂ, ਤਾਈ ਜੀ ਦਾ ਥੋੜਾ ਸੁਭਾਅ ਨਾ ਹੋਰ ਹਿਸਾਬ ਦਾ ਵਾ, ਮਤਲਬ ਉਹ ਕਨੂਆਂ ਜਿਹੀਆਂ ਬੜੀਆਂ ਕੱਢਦੇ ਆ। ਉਹਨਾਂ ਨੇ ਹੁਣ ਕੱਲ ਸਮਾਨ ਵੇਖ ਲਿਆ ਵਾ ਕਿ ਇਹ ਸਮਾਨ ਲੈ ਕੇ ਆਈਆਂ ਵਾ, ਉਹਨਾਂ ਨੇ ਮੈਨੂੰ ਪੁੱਛੀ ਜਾਣਾ ਵਾ, ਪੁੱਤ ਰਹਿਣ ਆਈ ਆ, ਪੁੱਤ ਰਹਿਣ ਆਈ ਆ, ਪ੍ਰਾਹੁਣੇ ਦਾ ਫੋਨ ਆਇਆ, ਪ੍ਰਾਹੁਣਾ ਮਗਰ ਆਇਆ, ਵਿੱਚੋਂ ਵੀ ਕਿਤੇ ਲੜ ਕੇ ਤੇ ਨਹੀਂ ਆਈਆਂ।
ਹੂੰ।
ਉਹਦਾ ਹੋਰ ਸੁਭਾਅ ਵਾ, ਮੇਰਾ ਜੀ ਨਹੀਂ ਕਰਨ ਡਿਆ ਉੱਥੇ ਜਾਣ ਨੂੰ।
ਪਰ ਸ਼ੰਮੀ, ਉਹ ਸ਼ੰਮੀ, ਜੇ ਆਪਾਂ ਨਾ ਨਾ ਗਏ ਉੱਥੇ ਤੇ ਇੱਥੇ ਤੇਰੀ ਮੰਮੀ ਨੇ ਵੀ ਸੋਚਣਾ ਵਾ ਕਿ ਮੈਂ ਕਹਿਣ ਡਈ ਆ ਕਿ ਜਾਓ, ਫਿਰ ਵੀ ਨਹੀਂ ਜਾਂਦੀਆਂ। ਤੇ ਤੈਨੂੰ ਪਤਾ ਮਨ ਤੇ ਪ- ਮੇਰਾ ਵੀ ਨਹੀਂ ਕਰਨ ਦਿਆ। ਇੱਕ ਖੁਸ਼ੀ ਹੋਵੇ ਨਾ ਮਨ 'ਚ, ਫਿਰ ਦਿਲ ਕਰਦਾ ਵਾ ਕਿਤੇ ਜਾਈਏ, ਆਈਏ, ਘੁੰਮੀਏ। ਪਰ ਮਨ ਤੇ ਉੱਥੇ ਲੱਗਾ ਹੋਇਆ ਵਾ, ਪਤਾ ਨਹੀਂ ਕੀ ਬਣਨਾ ਵਾ। ਪਰ ਸਾਨੂੰ ਨਾ ਤਾਈ ਵੱਲ ਜਾਣਾ ਹੀ ਪੈਣਾ ਵਾ ਕਿ ਦੋ ਮਿੰਟ ਹੋ ਆਉਂਦੇ ਆ।
ਉਹੀ ਨਾ ਗੱਲ ਦੀਦੀ, ਤੁਹਾਨੂੰ ਪਤਾ ਗੱਲਾਂ ਕਰਦਿਆਂ ਕਰਦਿਆਂ ਨਾ ਮੇਰਾ ਦਿਲ ਕਰਦਾ ਮੈਂ ਇੰਨਾ ਰੋਵਾਂ, ਇੰਨਾ ਰੋਵਾਂ, ਮੈਂ ਪਤਾ ਨਹੀਂ ਆਪਣੇ ਆਪ ਤੇ ਕਿੱਦਾਂ ਕੰਟਰੋਲ ਕਰਦੀ ਆ।
ਚੱਲ ਸ਼ੰਮੀ, ਇੰਨੀ ਉੱਚੀ ਨਾ ਬੋਲ, ਤੇਰੀ ਮੰਮੀ ਨੇ ਸੁਣ ਲੈਣਾ ਵਾ।
ਇੱਕ ਸਿਰਫ ਮੰਮੀ ਜੀ ਦਾ ਸੋਚ ਕੇ ਤੇ ਮੈਂ ਆਪਣੇ ਦਿਲ ਨੂੰ ਬੰਨ ਕੇ ਰੱਖਣ ਡਈ ਆਂ ਤੇ ਉੱਤੋਂ ਖੁਸ਼ ਹੋਣ ਡਈ ਆਂ ਕਿ ਕੋਈ ਗੱਲ ਨਹੀਂ ਆ। ਵੇਖ ਲਾ, ਕੋਈ ਫੋਨ ਨਹੀਂ ਘਰੋਂ ਆਇਆ, ਨਾ ਅਮਨ ਦਾ, ਨਾ ਮੰਮੀ ਜੀ ਦਾ, ਨਾ ਵੱਡੇ ਭਾਜੀ ਦਾ, ਕਿਸੇ ਦਾ ਫੋਨ ਨਹੀਂ ਆਇਆ ਘਰੋਂ ਕਿ ਤੁਸੀਂ ਕਿੱਥੇ ਜੇ ਤੇ ਕਿੱਥੇ ਨਹੀਂ ਜੇ। ਹੈਗੀ ਇਹਨਾਂ ਨੂੰ ਕੋਈ ਸਾਡੀ ਪਰਵਾਹ?
ਕੋਈ ਨਹੀਂ ਸ਼ੰਮੀ, ਹੋਰ ਪੰਜ ਛੇ ਦਿਨ ਰੁਕ ਜਾ, ਵੇਖੀ ਆ ਜਦੋਂ ਪਕਾ ਕੇ ਰਾਸ਼ਨ ਖਾਣਾ ਪਿਆ ਨਾ ਤੇ ਮੰਮੀ ਜੀ ਨੂੰ ਪਕਾਉਣਾ ਪਿਆ, ਫਿਰ ਲੱਗੂਗਾ ਪਤਾ।
ਮੈਨੂੰ ਨਹੀਂ ਲੱਗਦਾ ਦੀਦੀ, ਉਹਨੇ ਕੱਲ ਕਹਿ ਹੀ ਦਿੱਤਾ ਸੀ, ਮੈਂ ਕਿਹਾ ਮੈਨੂੰ ਤਲਾਕ ਦੇ ਦੇ, ਕਹਿੰਦੇ ਹਾਂ ਲੈ ਲਾ ਤਲਾਕ। ਉਹਨੇ ਇੱਕ ਵਾਰੀ ਨਹੀਂ ਮਨਾ ਕੀਤਾ। ਮੈਂ ਤੇ ਆਪ ਬੜੀ ਪਰੇਸ਼ਾਨ ਹੋਈ ਪਈ ਹਾਂ।
ਸ਼ੰਮੀ, ਹੁਣ ਇਦਾਂ ਨਾ ਟੈਨਸ਼ਨ ਵਾਲਾ ਮੂੰਹ ਲੈ ਕੇ ਨਾ ਬਾਹਰ ਨਾ ਨਿਕਲੀ, ਮੰਮੀ ਨੂੰ ਸ਼ੱਕ ਸੱਚੀ ਪੈ ਜਾਣਾ ਵਾ ਤੇ ਕੀ ਦੱਸਣਾ ਵਾ ਉਹਨਾਂ ਨੂੰ। ਚੱਲ ਹੁਣ ਆਪਾਂ ਤਾਈ ਵੱਲ ਚੱਲੀਏ।
ਚਲੋ।
ਚੱਲ ਠੀਕ ਆ, ਚੱਲ ਨਿਕਲ।
ਲੈ ਖੁੱਲਾ ਹੀ ਬੂਆ। ਤਾਈ ਜੀ,
ਹਾਂ ਪੁੱਤ, ਆ ਜਾ। ਓ ਮੇਰਾ ਪੁੱਤ ਆ ਗਿਆ ਈ ਓਏ।
ਸਤਿ ਸ਼੍ਰੀ ਅਕਾਲ ਤਾਈ ਜੀ।
ਚੱਲ ਮੈਂ ਕਹਿ ਕੇ ਆਈ, ਆ ਤਾਂ ਗਈ ਹੈ ਨਾ। ਸਤਿ ਸ੍ਰੀ ਅਕਾਲ। ਲੈ ਬਿਮਲ ਭੈਣ ਵੀ ਆਈ ਹੈ।
ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ ਪੁੱਤ। ਆ ਜਾਓ, ਬੈਠ।
ਹੋਰ ਠੀਕ ਹੋ?
ਹਾਂ ਪੁੱਤ, ਬੈਠੋ। ਹੋਰ ਸੁਣਾਓ ਤੁਸੀਂ? ਬੈਠ ਬਹਿ ਜਾ। ਪਾਣੀ ਪੂਣੀ ਲਿਆਵਾਂ?
ਹੋਰ ਸੁਣਾਓ ਤਾਈ ਜੀ, ਕਿੱਥੇ ਗਿਆ ਜੇ ਸਾਹਿਲ?
ਨਹੀਂ ਨਹੀਂ ਤਾਈ ਜੀ, ਬਸ ਕੁਛ ਨਹੀਂ ਚਾਹੀਦਾ।
ਕਿੱਥੇ ਗਿਆ ਜੇ?
ਇੱਥੇ ਹੀ ਆ, ਪਤਾ ਨਹੀਂ ਕਿਸੇ ਦੋਸਤ ਵੱਲ ਗਿਆ ਜੇ।
ਅੱਛਾ ਅੱਛਾ।
ਆਹੋ, ਉਡੀਕਦਾ ਰਿਹਾ ਤੁਹਾਨੂੰ ਕਿ ਆਉਣਾ ਆਉਣਾ ਭੈਣ ਜੀ ਉਹਨਾਂ ਨੇ ਆਉਣਾ ਵਾ ਤੇ ਮੰਮੀ ਧਿਆਨ ਰੱਖਿਓ। ਮੈਂ ਕਿਹਾ ਮੈਂ ਤੇ ਧਿਆਨ ਰੱਖਣਾ, ਚੱਲ ਤਾਂ ਤੂੰ ਚੱਲਿਆ ਵਾ ਘਰ, ਮੈਂ ਤਾਂ ਘਰੇ ਹੀ ਆ, ਮੈਂ ਤੇ ਧਿਆਨ ਹੀ ਰੱਖਣਾ ਉਹਦਾ।
ਆਹੋ ਸਹੀ ਗੱਲ ਹੈ, ਤੇ ਜਿਹੜੇ ਪੈਰ ਨਹੀਂ ਟਿਕਦੇ।
ਤਾਈਓ ਉਹਨੂੰ ਆ ਤਾਈਓ ਉਹਨੂੰ ਪਤਾ ਨਹੀਂ ਲੱਗਦਾ ਸ਼ੰਮੀ ਆ ਗਈ ਹੈ। ਹੋਰ ਸੁਣਾ, ਮੰਮੀ ਠੀਕ ਹੈ?
ਚਲੋ ਕੋਈ ਨਹੀਂ, ਆ ਜਾਂਦਾ ਵਾ।
ਤੇ ਮੰਮੀ ਨੂੰ ਵੀ ਨਾਲ ਲੈ ਆਉਣਾ।
ਨਹੀਂ ਨਹੀਂ, ਮੰਮੀ ਕਹਿੰਦੇ ਤੁਸੀਂ ਜਾਓ, ਕੋਈ ਨਹੀਂ ਮੈਂ ਫੇਰ ਸਹੀ।
ਉਹ ਕੰਮ ਕਰਦੇ ਪਏ ਸੀ ਤੇ ਕਹਿੰਦੇ ਕੋਈ ਨਹੀਂ ਤੁਸੀਂ ਹੋ ਆਓ।
ਕਹਿੰਦੇ ਫਿਰ ਮੈਂ ਰੋਟੀ ਰੂਟੀ ਬਣਾ ਲੈਣੀ ਆ ਨਾ ਤੁਹਾਡੇ ਆਉਂਦਿਆਂ ਨੂੰ।
ਹਾਂ ਠੀਕ ਹੈ ਪੁੱਤ।
ਹਾਂ, ਅੱਜ ਦੀਦੀ ਨੇ ਵੀ ਚੱਲ ਜਾਣਾ ਨਾ ਆਪਣੇ ਘਰ ਨਾਲ ਸ਼ਾਮੀ।
ਹਾਂਜੀ ਹਾਂਜੀ।
ਇਹਨੇ ਚੱਲ ਜਾਣਾ।
ਆਪਣੇ ਆਹੋ ਪੇਕੇ ਜਾਣਾ ਨਾ ਇਹਨਾਂ ਨੇ।
ਮੈਂ ਵੀ ਪੇਕੇ ਜਾਣਾ ਸੀ ਨਾ।
ਤੇ ਤੂੰ ਮੇਰੇ ਕੋਲ ਰਹਿ ਜਾਣਾ, ਤੂੰ ਪੇਕੇ ਜ਼ਰੂਰ ਮੇਰੇ ਕੋਲ ਰਹਿ ਜਾ।
ਮੈਂ ਉਦਾਂ ਇੱਕ ਦਿਨ ਇਹਨਾਂ ਨੂੰ ਲੈ ਆਈ।
ਕੋਈ ਗੱਲ ਨਹੀਂ ਤਾਈ ਜੀ, ਤੁਹਾਡੇ ਕੋਲ ਹੀ ਆ। ਫਿਰ ਉੱਥੇ ਵੀ ਰਹਿ ਆਵਾਂ ਮੈਂ, ਜੋ ਵਿਆਹ ਹੋਇਆ ਮੈਂ ਤੇ ਕਦੀ ਰਹੀ ਨਹੀਂ।
ਆਹੋ ਰਹਿ, ਨਹੀਂ ਪੁੱਤ, ਜਾਣਾ ਚਾਹੀਦਾ, ਪੇਕੇ ਜਾਣਾ ਚਾਹੀਦਾ।
ਹਾਂਜੀ।
ਹੋਰ ਤਾਈ ਜੀ ਸੁਣਾਓ, ਠੀਕ ਠਾਕ ਸਭ?
ਪੇਕੇ ਜ਼ਰੂਰ ਜਾਓ। ਬਸ ਪੁੱਤ, ਠੀਕ ਹੈ।